ਕਿੰਨਾ ਵਰਲਡ ਦੇ ਵਿੱਚ ਗੋਰਾ ਵਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ? ਮੇਰਾ ਖਿਆਲ 1.25 ਲੱਖ ਗੋਰਾ ਹੋਊਗਾ। ਅੱਜ ਤੋਂ ਕਿੰਨੇ ਸਮੇਂ ਪਹਿਲਾਂ ਦੱਸਦੇ ਸੀ ਕੈਨੇਡਾ ਅਮਰੀਕਾ 'ਚ। ਉਹ ਸਹੀ ਮਹਾਰਾਜ ਦੇ ਹੁਕਮ ਤੇ ਚੱਲਦੇ ਆ ਤੇ ਬੜੀਆਂ ਉੱਚੀ ਅਵਸਥਾ ਤੇ ਆ। ਇੱਕ ਗੋਰੇ ਬਾਰੇ ਵੇਖ ਲਓ, ਆਪਾਂ ਸੁਣਿਆ ਸੀਗਾ ਵੀ ਉਹ ਲੰਡਨ ਤੋਂ ਬਹਿ ਕੇ ਇੱਥੇ ਕੀਰਤਨ ਸੁਣ ਲੈਂਦਾ ਹਰਿਮੰਦਰ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ, ਸੁਣਿਆ ਜੀ।
ਤੇ ਸੁਣਿਆ ਨਾ?
ਹਾਂਜੀ।
ਤੇ ਉਹ ਵੇਖ ਲਓ ਕਿੱਡੀ ਉੱਚੀ ਅਵਸਥਾ ਹੁੰਦੀ ਹੈ। ਅਸੀਂ ਤਾਂ ਧਰਮ ਨੂੰ ਇੱਕ ਢਕੋਂਸਲਾ ਬਣਾ ਲਿਆ ਵੀ ਅੰਮ੍ਰਿਤ ਛਕ ਲਿਆ, ਵੱਡੀ ਕਿਰਪਾਨ ਪਾ ਲੈਂਦੇ ਆ, ਤੇ ਪਰ ਅਸੀਂ ਮਹਾਰਾਜ ਜੋ ਕਹਿ ਰਹੇ ਉਹ ਤਾਂ ਅਸੀਂ ਕਰ ਹੀ ਨਹੀਂ ਰਹੇ। ਅਸੀਂ ਤਾਂ ਸਿਰਫ ਪਹਿਰਾਵੇ ਮਗਰ ਪੈ ਗਏ ਹਾਂ। ਅਸੀਂ ਕਹਿੰਦੇ ਬਹੁਤ ਸੋਹਣਾ ਲੱਗਦਾ ਪਹਿਰਾਵਾ, ਪਰ ਅਸੀਂ ਕੋਸ਼ਿਸ਼ ਕਰੀਏ ਜੋ ਮਹਾਰਾਜ ਕਹਿੰਦੇ ਉਹਨਾਂ ਦੇ ਹੁਕਮ ਦੇ ਵਿੱਚ ਆਈਏ, ਬੰਦਗੀ ਕਰੀਏ ਤੇ ਬਾਣੀ ਆਪ ਪੜ੍ਹੀਏ, ਜਾਂ ਕੋਈ ਜੇ ਅਖੰਡ ਪਾਠ ਕਰਾਉਣੇ ਤਾਂ ਉਹਨੂੰ ਬਹਿ ਕੇ ਸੁਣੀਏ। ਇਹ ਨਾ ਹੋਵੇ ਵੀ ਅਸੀਂ ਬਾਣੀ ਸੁਣੀਏ ਨਾ, ਬਾਹਰ ਤੁਰੇ ਫਿਰੀਏ, ਫਿਰ ਉਹਦਾ ਫਾਇਦਾ ਨਹੀਂ ਹੁੰਦਾ। ਚੀਜ਼ ਉਸੇ ਦਾ ਹੀ ਫਾਇਦਾ ਹੋਊਗੀ ਨਾ ਜਿਹੜੀ ਤੁਹਾਡੇ ਕੰਨਾਂ ਦੇ ਵਿੱਚ ਦੀ ਅੰਦਰ ਜਾਊਗੀ। ਜੇ ਹੁਣ ਤੁਹਾਨੂੰ ਭੁੱਖ ਲੱਗੀ ਆ, ਪਿਆਸ ਲੱਗੀ ਆ, ਤੇ ਤੁਸੀਂ ਆਪ ਖਾਓਗੇ ਤਾਂ ਫੇਰ ਹੀ ਰੱਜੂਗਾ। ਜੇ ਕਹੋਗੇ ਵੀ ਮੇਰੀ ਇਹਦੇ ਨਾਲ ਬੜਾ ਪਿਆਰ ਆ, ਉਹ ਪ੍ਰਸ਼ਾਦਾ ਛਕ ਲਏ ਤੇ ਰੱਜ ਮੈਂ ਜਾਵਾਂ, ਇਹ ਨਹੀਂ ਹੋ ਸਕਦਾ। ਤੁਹਾਡਾ ਜਪਿਆ ਹੀ ਤੁਹਾਡੇ ਕੰਮ ਆਉਣਾ।
ਸਹੀ। ਇਹ ਆਪਣੇ ਨਾ ਖਾਸ ਕਰਕੇ ਮੈਂ ਕਹਦੀ ਜਿਵੇਂ ਧਰਮਾਂ 'ਚ ਜਿਹੜੇ ਧਾਰਮਿਕ ਚਿੰਨ੍ਹ ਆ, ਖਾਸ ਕਰਕੇ ਆਪਣੇ ਸਿੱਖ ਧਰਮ ਦੇ ਵਿੱਚ ਹੀ ਕਹਿ ਲਈਏ, ਲੋਕੀ ਉਹਨਾਂ ਨੂੰ ਬਹੁਤ ਮਹੱਤਤਾ ਕੀ ਪੂਜਣ ਹੀ ਲੱਗ ਜਾਂਦੇ ਆ, ਮੱਥਾ ਟੇਕਦੇ ਫਿਰਦੇ ਆ।
ਹਾਂਜੀ, ਹਾਂਜੀ ਹਾਂਜੀ।
ਮਤਲਬ ਉਹਨਾਂ ਤੋਂ ਤੁਹਾਡਾ ਕੀ ਹੈਗਾ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ, ਚੰਗੀ ਗੱਲ ਆ, ਚਲੋ ਜੇ ਮੱਥਾ ਟੇਕਣਾ ਕੋਈ ਮਾੜੀ ਗੱਲ ਨਹੀਂ ਹੈਗੀ, ਤੇ ਪਰ ਨਾਲ ਦੀ ਨਾਲ ਸਾਨੂੰ ਜੀਵਨ ਵੀ ਬਣਾਉਣਾ ਪਊ ਨਾ। ਜੇ 20-20 25 ਸਾਲ ਤਾਂ ਗੁਰਦੁਆਰੇ ਜਾਂਦਿਆਂ ਹੋ ਗਿਆ ਤੇ ਜੀਵਨ ਬਦਲਿਆ ਨਹੀਂ, ਤੇ ਤੁਸੀਂ ਆਪ ਹੀ ਵੇਖ ਲਓ ਵੀ ਅਸੀਂ ਖੜੇ ਕਿੱਥੇ।
ਜਿਵੇਂ ਹੁਣ ਮਤਲਬ ਇਹਦੇ ਵਿੱਚ ਮਾਲਾ ਵੀ ਆ ਜਾਂਦੀ ਹੈ, ਕੋਈ ਹੋਰ ਆਪਾਂ ਮਤਲਬ ਫੋਟੋਆਂ ਲੱਗੀਆਂ ਕੰਧ 'ਤੇ ਕਹਿ ਦਿੰਦੇ ਆ, ਹਨਾ, ਤੇ ਉਹ ਮਤਲਬ ਲਾਉਣੀਆਂ ਚਾਹੀਦੀਆਂ ਜਾਂ ਉਹਨਾਂ ਨੂੰ ਮੱਥਾ ਟੇਕਦੇ ਆ, ਕੀ ਉਹਨਾਂ ਦਾ ਹੈਗਾ?
ਹਾਂਜੀ। ਨਹੀਂ, ਫੋਟੋਆਂ ਤੁਸੀਂ ਠੀਕ ਹੈ, ਮਹਾਰਾਜ ਨੇ ਕਿਹਾ ਤਾਂ ਨਹੀਂ, ਜੇ ਤੁਸੀਂ ਲਾ ਵੀ ਸਕਦੇ, ਜੇ ਹੁਣ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਲਾਓਗੇ ਜਾਂ ਕਲਗੀਧਰ ਪਿਤਾ ਦੀ, ਉਹਨੂੰ ਵੇਖ ਕੇ ਤਾਂ ਰੱਬ ਹੀ ਚੇਤੇ ਆਊਗਾ ਨਾ, ਉਹ ਕੋਈ ਮਾੜੀ ਵੀ ਨਹੀਂ ਹੈਗੀ। ਉਹ ਜਿਹੜੀ ਚੀਜ਼ ਸਾਨੂੰ ਰੱਬ ਵਾਲੇ ਪਾਸੇ ਲੈ ਕੇ ਜਾਂਦੀ ਉਹ ਮਾੜੀ ਨਹੀਂ, ਕੋਈ ਵੀ ਹੈ, ਚਾਹੇ ਉਹ ਮਾਲਾ ਚਾਹੇ ਉਹ ਫੋਟੋ ਹੈ। ਪਰ ਅਸੀਂ ਫੋਟੋ ਦਾ ਧਿਆਨ ਨਹੀਂ ਕਰਨਾ ਹੈਗਾ, ਅਸੀਂ ਸ਼ਬਦ ਦਾ ਅਭਿਆਸ ਕਰਨਾ, ਆਪਦੀ ਆਵਾਜ਼ 'ਚ ਧਿਆਨ ਰੱਖਣਾ, ਨਾ ਕਿ ਅਸੀਂ ਫੋਟੋਆਂ ਦਾ ਧਿਆਨ ਕਰਨਾ। ਇਸ ਕਰਕੇ ਉਹ ਸ਼ੁਰੂਆਤ ਵਿੱਚ ਹਰ ਚੀਜ਼ਾਂ ਠੀਕ ਹੈ। A for Apple ਹੁੰਦਾ, ਵੱਡੇ ਹੋ ਕੇ ਤਾਂ ਨਹੀਂ ਆਪਾਂ ਨੂੰ ਐਪਲ ਨਾਲ ਵਾਹਿਆ ਜਾਂਦਾ, ਨਿੱਕੀਆਂ ਕਿਤਾਬਾਂ 'ਚ ਹੁੰਦਾ।
ਹਾਂਜੀ।
ਉਹ ਛੋਟੀਆਂ ਕਲਾਸਾਂ ਦੇ ਵਿੱਚ ਫੋਟੋਆਂ ਨੂੰ ਤੁਸੀਂ ਮੱਥਾ ਟੇਕ ਸਕਦੇ ਆ। ਗਾਂਹ ਜਦੋਂ ਅਭਿਆਸ ਕਰਦੇ ਆ ਫਿਰ ਮਾਲਕ ਆਪ ਹੀ ਰਸਤਾ ਵਿਖਾਉਂਦਾ।
ਠੀਕ।
ਸਾਨੂੰ ਮਤਲਬ ਦੌੜਨ ਦੀ ਲੋੜ ਨਹੀਂ ਹੈਗੀ ਵੀ ਕਿਸੇ ਪਾਸੇ। ਮਹਾਰਾਜ ਦਾ ਨਾਮ ਜਪੋ ਤੇ ਆਨੰਦ ਲਓ। ਇਹ ਮੈਂ ਵਾਰ-ਵਾਰ ਗੱਲ ਕਹਿਣਾ ਲੋਕਾਂ ਨੂੰ ਵੀ ਸ਼ਾਇਦ ਕਿਸੇ ਦੇ ਖਾਨੇ ਪੈ ਜੇ, ਅਸੀਂ ਭੱਜਣਾ ਛੱਡ ਦਈਏ ਹਰ ਪਾਸੇ ਨਾ, ਮਤਲਬ ਅਸੀਂ ਉਲਝੀਏ ਨਾ ਕਿਸੇ ਬਾਬਿਆਂ ਦੇ ਚੱਕਰਾਂ 'ਚ ਨਾ ਪਈਏ, ਕੋਈ ਪੰਡਤਾਂ ਦੇ ਚੱਕਰਾਂ 'ਚ ਨਾ ਪਈਏ। ਇਹਨਾਂ ਚੀਜ਼ਾਂ ਤੋਂ ਜਦੋਂ ਪਾਸੇ ਹੋ ਜਾਂਗੇ ਤਾਂ ਜ਼ਿੰਦਗੀ ਸੌਖੀ ਹੋ ਜੂ। ਕਿੰਨੇ ਭੈਣ ਭਰਾ ਵਾ ਜਿਹੜੇ ਲੁੱਟੇ ਗਏ ਮਾਇਆ ਦੇ ਨਾਂ ਤੇ, ਕਿਸੇ ਨੇ 20,000 ਪਾਤਾ ਬਾਬਿਆਂ ਨੂੰ, ਕਿਸੇ ਨੇ 50,000 ਪਾਤਾ, ਕਿਸੇ ਨੇ ਲੱਖ ਰੁਪਈਆ ਪਾਤਾ, ਕਿਸੇ ਨੇ ਕਿਹਾ ਆਹ ਪਾਇਆ ਕਰਾਇਆ, ਕਿਸੇ ਨੇ ਕਿਹਾ ਉਹ ਕਰਾਇਆ।
ਹੂੰ ਹੂੰ ਅੱਜ ਬਹੁਤ ਹੋ ਰਿਹਾ ਅੱਜ ਕੱਲ੍ਹ।
ਮਤਲਬ ਮਿਹਨਤ ਦੀ ਕਮਾਈ ਆ, ਜੇ ਉਹ ਕਿਸੇ ਗਰੀਬ ਤੇ ਲੱਗੀ ਹੁੰਦੀ, ਜ਼ਰੂਰਤਮੰਦ ਤੇ, ਤਾਂ ਕਿਸੇ ਕੰਮ ਆਉਂਦੀ।
ਹਾਂ, ਲੋਕੀ ਸਭ ਤੋਂ ਸੌਖਾ ਕਹਿੰਦੇ ਆ ਲੋਕਾਂ ਨੂੰ।
ਧਰਮ ਦੇ ਨਾਂ ਤੇ ਅਸੀਂ ਲੁੱਟੇ ਜਾ ਰਹੇ ਹਾਂ।